ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੰਜਾਬ ਟਰੱਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕੇਂਦਰੀ ਮੰਤਰੀ ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਰੱਦ ਕਰੋ, ਰੱਦ ਕਰੋ!
ਇਹਨਾਂ ਕੋਲ ਦੋ ਗੱਡੀਆਂ ਮੰਗਾ ਕੇ ਇੱਧਰ ਬਣੇ ਗੱਡੀਆਂ ਲਾ ਲਓ, ਆਪ ਇੱਧਰ ਬਹਿ, ਲੋੜ ਨਹੀਂ ਹੈਗੀ ਸੜਕ ਬਾਈ ਦਾ। ਉੱਧਰ ਗੱਡੀਆਂ ਮੰਗਾ ਲਓ ਯਾਰ, ਘੁਮਾ ਕੇ ਮੇਰੀਆਂ ਮੰਗਾ ਲਓ।
ਟਰੱਕ ਯੂਨੀਅਨ ਜਿੰਦਾਬਾਦ! ਪੰਜਾਬ ਟਰੱਕ ਯੂਨੀਅਨ ਜਿੰਦਾਬਾਦ! ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ! ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ! ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ! ਪੰਜਾਬ ਟਰੱਕ ਯੂਨੀਅਨ ਜਿੰਦਾਬਾਦ, ਜਿੰਦਾਬਾਦ! ਪੰਜਾਬ ਟਰੱਕ ਯੂਨੀਅਨ ਜਿੰਦਾਬਾਦ! ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਭਾਈ, ਮੇਰਾ ਡੈਡੀ ਉਧਰ ਠੀਕ ਨਹੀਂ। ਜਾਣਦੇ ਮਰੀਜ਼ ਵਾਲੀ ਜਾਣਦੇ ਕਹਿੰਦੇ ਜਾਣਦੇ ਜਾਣਦੇ ਮਰੀਜ਼ ਨੂੰ ਜਾਣ ਦੋ, ਮਰੀਜ਼ ਵਾਲੀ ਜਾਣਦੇ ਸਾਲੋ ਲੰਮਾ ਤੁਸੀਂ ਵੀ ਆਪਦਾ ਦਮ ਠਾਣ ਲੈ ਜਾ ਕੇ।
ਹੈਪੀ ਸੰਧੂ, ਟਰੱਕ ਯੂਨੀਅਨ ਨਕੋਦਰ, ਟਰੱਕ ਯੂਨੀਅਨ ਨਕੋਦਰ।
ਜੋ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਦੇਖੋ, ਸਾਨੂੰ ਪਤਾ ਸ਼ੌਕ ਨਹੀਂ ਟਰੱਕਾਂ ਨੂੰ ਬਹਿਣ ਦਾ ਸੜਕਾਂ ਉੱਤੇ ਕਿ ਤੁਸੀਂ ਸਾਰੇ ਕਾਰਾਂ ਵਾਲੇ ਵੀਰ, ਜਿੰਨਾ ਹਿੰਦੁਸਤਾਨ ਡਰਾਈਵਿੰਗ ਦਾ ਸੀਟ ਦੇ ਉੱਤੇ ਬੈਠਾ, ਇਹ ਉਹਦੇ ਮੌਤ ਦੇ ਵਾਰੰਟ ਆ। ਉਹਦੇ ਵਾਸਤੇ ਸਰਕਾਰ ਨੇ ਇਹੋ ਜਿਹਾ ਕਾਨੂੰਨ ਬਣਾਤਾ ਔਰ ਓਪੋਜੀਸ਼ਨ ਦੇ ਸਾਰੇ ਮੈਂਬਰ, ਸਾਡੇ ਹਿੰਦੁਸਤਾਨ ਦੀ ਸਭ ਤੋਂ ਵੱਡੀ ਪੰਚਾਇਤ ਆ ਪਾਰਲੀਮੈਂਟ, ਉਹਦੇ ਵਿੱਚ ਓਪੋਜੀਸ਼ਨ ਦੇ ਸਾਰੇ ਵਾਪਸ ਲਓ, ਵਾਪਸ ਲਓ!
ਕਾਲੇ ਕਾਨੂੰਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੁਰਦਾਬਾਦ! ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੁਰਦਾਬਾਦ! ਕਾਲੇ ਕਾਨੂੰਨ ਕਾਲੇ ਕਾਨੂੰਨ
ਵਾਪਸ ਲਓ! ਵਾਪਸ ਲਓ! ਮੈਂ ਬੇਨਤੀ ਕਰਦਾ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਟੈਕਸੀ ਡਰਾਈਵਰ ਜਿੰਨੇ ਵੀ ਬੱਸਾਂ ਵਾਲੇ ਵੀਰ ਆ, ਉਹ ਵੀ ਸਾਡਾ ਸਹਿਯੋਗ।
ਤੂੰ ਬੈਠ ਦੇ, ਤੂੰ ਬੱਸ ਤੇ ਨਹੀਂਗਾ, ਬੈਠ।
ਬੱਸਾਂ ਵਾਲਿਆਂ ਤੇ ਕਾਨੂੰਨ ਹੈਗਾ।
ਤੂੰ ਬੈਠਾ ਛੋਟੇ ਤਰ੍ਹਾਂ
ਜੋ ਵੀ
ਆ ਵੀਰੇ, ਹਾਂ। ਬੰਦੇ ਵੱਧ ਲੈਣ ਮਾੜਾ ਬੋਲਣਾ।
ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਆ, ਜਿਹੜੀ ਮੋਦੀ ਦੀ ਸਰਕਾਰ ਹੰਕਾਰੀ ਸਰਕਾਰ ਆ, ਕਿਉਂਕਿ ਇੱਕ ਕਿਸਾਨ ਵਿਰੋਧੀ ਇਹ ਸਰਕਾਰ ਆ, ਪੰਜਾਬ ਵਿਰੋਧੀ ਇਹ ਸਰਕਾਰ ਆ। ਇਸ ਕਰਕੇ ਜਿਹੜੇ ਸਰਕਾਰ ਦੇ ਲੱਛਣ ਆ, ਉਹ ਜਿਹੜੇ ਲੱਛਣ ਆ, ਉਹ ਪੰਜਾਬ ਨੂੰ ਬਰਬਾਦ ਕਰਨ ਵਾਲੇ, ਕਿਉਂਕਿ ਇਹਨੂੰ ਪੰਜਾਬੀਆਂ ਦੇ ਨਾਲ ਈਰਖਾ ਆ।
ਅੱਜ ਉੱਥੇ ਹੈਗਾ ਕੱਲ ਦਾ ਫਸਟ ਦਿਨ ਆ, ਠੀਕ ਹੈ ਜੀ।
ਸਰ, ਮੇਰੀ ਗੱਲ ਸੁਣ,
ਨਹੀਂ, ਮੇਰੀ ਬੇਨਤੀ ਸੁਣੋ ਨਾ, ਤੁਸੀਂ ਜੇ ਕੋਈ ਕਰਨਾ ਸਾਨੂੰ ਦੱਸੋ, ਅਸੀਂ ਕੋਈ ਅਰੇਂਜਮੈਂਟ ਪੈਰਲਲ ਕਰ ਲਈਏ ਵੀ ਹਾਂ ਯਾਰ, ਆਪਾਂ ਨਾ ਸਾਰੀ ਪਬਲਿਕ ਪਿੱਛੇ ਇੱਕ ਹਾਰਟ ਅਟੈਕ ਹੋਇਆ ਬੰਦੇ ਨੂੰ, ਉਹ ਵਿੱਚ ਫਸਿਆ ਪਿਆ, ਠੀਕ ਹੈ।
ਕੋਈ ਇਹਦਾ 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 ਕਰਵਾਉਣੇ ਕੋਈ ਕੋਈ
ਨਹੀਂ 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 ਆਪਾਂ ਨਹੀਂ ਨਹੀਂ ਦੇਖੋ ਨਾ, ਜੇ ਕੋਈ ਹੈ ਤੁਹਾਨੂੰ ਪ੍ਰੋਬਲਮ ਹੈ, ਇਹ ਕੋਈ ਜਿਹੜੇ ਲਾਜ਼ ਬਣੇ ਸਾਡੇ ਲੈਵਲ ਤੇ ਤਾਂ ਹੈ ਨਹੀਂ ਵੀ ਨਕੋਦਰ ਲੈਵਲ ਤੇ ਜਾਂ ਦੂਜੇ, ਇਹ ਤਾਂ ਈਵਨ ਪੰਜਾਬ ਗਵਰਨਮੈਂਟ ਲੈਵਲ ਤੇ ਨਹੀਂ, ਸਟੇਟ ਗਵਰਨਮੈਂਟ ਦਾ ਵੀ ਨਹੀਂ ਹੈਗਾ।
ਮੇਰਾ ਦੱਸ ਇਹ ਬਹੁ- ਬਹੁਤੇ ਪੰਜਾਬ ਦੇ ਵਿੱਚ ਹੈਗੇ, ਚਲੋ ਸਟੇਟ ਦੇ ਲਾ ਲਓ।
ਤੇ ਬ੍ਰਦਰ ਆਪਾਂ ਇੱਕ ਦੇਖੋ ਨਾ, ਸੁਣੋ ਮੇਰੀ ਗੱਲ, ਤੁਸੀਂ ਜਾਂ ਜਸਵੀਰ ਜੀ, ਕੋਈ ਇਦਾਂ ਦੀ ਗੱਲ ਹੈ ਨਹੀਂ ਕਿ ਵੀ ਮੈਨੂੰ ਜਾਣਦੇ ਨਹੀਂ ਤੁਸੀਂ, ਮੇਰੇ ਨਾਲ ਦੱਸੋ ਆ ਫਿਰ ਜਾ- ਫਿਰ ਆ।
ਨੇ ਸਾਰਿਆਂ ਨੂੰ ਜਾਣਦੇ ਆ। ਕੋਈ ਮੇਰੀ ਸੁਣ ਸੁਣ ਲਓ, ਪਹਿਲਾਂ ਪਹਿਲਾਂ ਮਜਬੂਰੀ ਸੁਣ ਲਓ, ਸੁਣ ਸੁਣ ਦਾ ਦੱਸ ਵੀ ਦੇਣ ਲੱਗਾ ਤੁਹਾਨੂੰ।
ਹਾਂ, ਸੁਣਾਓ ਸੁਣਾਓ, ਦੱਸੋ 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 ਜੀ, ਦੱਸੋ।
ਮੇਰਾ ਅੱਜ ਕੋਈ ਰੋਡ ਜਾਮ ਦਾ ਪ੍ਰੋਗਰਾਮ ਨਹੀਂ ਹੈਗਾ, ਨਾ ਕਰਨਾ ਹੀ ਆ, ਠੀਕ ਹੈ।
ਹਾਂਜੀ ਹਾਂਜੀ ਜੀ।
ਜਿੰਨਾ ਕੀਤਾ ਆ, ਅਸੀਂ ਸਿਰਫ ਇੱਕ ਸਰਕਾਰ ਨੂੰ ਵਾਰਨਿੰਗ ਦੇਣਾ ਚਾਹੁੰਦੇ ਆ। ਅਠਾਰਾਂ ਤਰੀਕ ਦਾ ਪ੍ਰੋਗਰਾਮ ਸੁਣ ਲਓ, ਦੇ ਦਿੰਦੇ, ਮੇਰੀ ਗੱਲ ਤਾਂ ਸੁਣੋ, ਇੱਕ ਮਿੰਟ ਸੁਣੋ ਤਾਂ ਸਹੀ।
ਤੁਸੀਂ ਦਿਓ, ਮੈਮੋਰੈਂਡਮ ਦੇ ਦਿਓ ਆਪਣਾ, ਤੁਹਾਡਾ ਮੈਮੋਰੈਂਡਮ ਪਹੁੰਚਾ ਦਿੰਦੇ ਆ। ਹਾਂਜੀ,
ਅੱਜ ਤਾਂ ਅਸੀਂ ਜਿਹੜਾ ਦਸ ਪੰਦਰਾਂ ਮਿੰਟ ਵੀਹ ਮਿੰਟ ਦਾ ਪ੍ਰੋਗਰਾਮ ਸੀ, ਇਹ ਸਿਰਫ ਜਿਹੜੀ ਖਰਾਬੀ ਦੀ ਗੱਲ ਹੈ ਨਾ ਵੀ ਆਪਾਂ ਇਹ ਖਰਾਬ ਹੁੰਦੇ ਲੋਕ, ਇਹ ਜਿ- ਜਿੰਨੇ ਵੀ ਆਪਰੇਟਰ ਆ, ਚਾਹੇ ਉਹ ਕਾਰ ਦਾ ਚਾਹੇ ਮੋਟਰ ਦਾ, ਕਾਨੂੰਨ ਉਹ ਸਾਰਿਆਂ ਦੇ ਲਾਗੂ ਹੈ।
ਉਹ ਉਹਦਾ ਦੇਖੋ, ਗੱਲ ਸੁਣੋ ਮੇਰੀ, ਇੱਥੇ ਦੇ ਨਾ, ਇੱਥੇ ਸੁਣੋ ਮੇਰੀ ਗੱਲ, ਇੱਥੇ ਨਕੋਦਰ ਲਾਉਣ ਦੇ ਨਾਲ ਥੋੜੀ ਇਹ ਮਸਲਾ ਹੱਲ ਹੋ ਜਾਣਾ।
ਮੇਰੇ ਤੇ ਹੈਪੀ ਸੰਧੂ ਜਾਂ ਟਰੱਕ ਜੋ ਇਕੱਲੇ ਦੇ ਨਹੀਂ ਹੋਇਆ। ਨਹੀਂ, ਹੁਣ ਮੇਰੀ ਇੱਕ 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 ਮਿੰਟ ਸਰ।
ਜਾਂ ਤਾਂ ਆਪਾਂ ਸੁਣੋ ਮੇਰੀ ਗੱਲ, ਇੱਕ ਚੀਜ਼ ਆਪਾਂ ਜਿਹੜੀ ਹੈਗੀ ਹੈ ਸੈਂਟਰ ਲੈਵਲ ਤੇ ਦਿੱਲੀੋਂ ਸਿਸਟਮ ਬਣ ਰਿਹਾ ਔਰ ਉਹ ਪੰਜ ਸਾਲ ਬਾਅਦ ਅਜੇ ਲਾਗੂ ਹੋਣਾ, ਹਜੇ ਤਾਂ ਉਹ ਚ ਉਹ ਚ ਲੈਣੇ ਉਹਨਾਂ ਨੇ ਸੁਜੈਸ਼ਨ ਲੈਣੇ ਆ ਸੁਣ ਫਿਰ ਫਿਰ ਉਹ ਤਾਂ ਫਿਰ ਫਿਰ ਦੇਖੋ, ਜੇ ਤੁਹਾਨੂੰ ਇੰਨਾ ਪਤਾ ਜਿਹੜੇ ਕੈਬਨਿਟ ਨੇ ਪਾਸ ਕਰਤਾ ਉਹ ਡੀਐਸਪੀ ਲੈਵਲ, ਐਸਡੀਐਮ ਲੈਵਲ ਤੇ ਹੋ ਸਕਦਾ, ਜਿਹੜਾ ਇੱਥੇ ਤਾਂ ਐਸਡੀਐਮ ਡੀਐਸਪੀ ਨੂੰ ਹੈ ਜਾਂ ਜਾਂ ਐਸਐਸਪੀ ਸਾਹਿਬ ਜਾਂ ਡੀਸੀ ਸਾਹਿਬ ਮੈਕਸਿਮਮ ਹੋ ਜਾਣਗੇ।
ਹਾਂ, ਨਹੀਂ, ਉਹ ਤਾਂ ਕੈਬਨਿਟ ਪਾਸ ਰਾਸ਼ਟਰਪਤੀ ਨੇ ਸਾਈਨ ਕਰਤੇ ਉੱਤੇ ਜੇ ਮੇਰੀ ਸੁਣ ਸੁਣ ਲਓ, ਬੇਨਤੀ ਸੁਣ ਲਓ, ਸੁਣ ਤਾਂ ਲਓ ਪਹਿਲਾਂ ਮੈਨੂੰ, ਫਿਰ ਫਿਰ ਦੱਸਿਓ ਵੀ ਆਹ ਗੱਲ ਆ।
ਹਾਂਜੀ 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 ਦੱਸੋ ਦੱਸੋ।
ਜਿਹੜਾ ਮੈਂ ਨਕੋਦਰ ਦਾ ਬੰਦ ਨਹੀਂ ਕਰਨਾ, ਨਾ ਮੈਂ ਨਕੋਦਰ ਤੋਂ ਬੰਦ ਕਰਨਾ ਹੈ, ਮੈਂ ਹਾਈਵੇ ਫਿਲੌਰ ਤੋਂ ਬੰਦ ਕਰਨ ਜਾ ਰਿਹਾ ਅਠਾਰਾਂ ਤਰੀਕ ਨੂੰ, ਉਹਦਾ ਐਲਾਨ ਅੱਜ ਕਰਤਾ ਆ।
ਹਾਂਜੀ ਹਾਂ, ਉਹ ਤੁਸੀਂ ਆਪਦਾ ਉਹ ਤੁਸੀਂ ਆਪਣਾ ਹਾਂ
ਕਿਉਂਕਿ ਮੈਂ ਮੇਰੀ ਸੁਣ ਲਈ ਬੇਨਤੀ, ਮੈਂ ਜੰਮੂ ਦਿੱਲੀ ਹਾਈਵੇ ਹੈਗਾ ਉਹ, ਤਾਂ ਕਿ ਅਸੀਂ ਸੈਂਟਰ ਦੀ ਸਰਕਾਰ ਨੂੰ ਵੀ ਦੱਸਣਾ ਚਾਹੁੰਦੇ ਆ ਨਾਲ ਦੀ ਨਾਲ। ਜੋ ਮੇਰੀ ਸੁਣ ਤਾਂ ਬੇਨਤੀ ਸੁਣ ਲਓ, ਇਹ ਸਿਰਫ ਇੱਕ ਇਹਨਾਂ ਨੂੰ ਦੱਸਿਆ ਸੀ, ਕਿਉਂਕਿ ਕਿਸੇ ਨੂੰ ਰੱਖਣ ਦੱਸਣ ਲਈ ਕੁਛ ਨਾ ਕੁਛ ਤਰੀਕਾ ਤਾਂ ਰੱਖਣਾ ਹੀ ਪੈਂਦਾ ਨਾ। ਅੱਜ ਮੈਂ ਰੋਡ ਤੇ ਪੱਚੀ ਦਿਨ ਫਿਲੌਰ ਬਹਿ ਕੇ ਆਇਆ, ਕਿਸੇ ਨੇ ਮੈਨੂੰ ਪੁੱਛਣ ਨਹੀਂ ਆਇਆ। ਰੋਡ ਦੀ ਸਾਈਡ ਤੇ ਮੈਂ ਧਰਨਾ ਲਾਇਆ, ਮੈਂ ਕਿਸੇ ਨੂੰ ਖਰਾਬ ਨਹੀਂ ਕਰਾਂ। ਹੋ ਸਕਦਾ ਇਹਦੇ ਵਿੱਚ ਕੋਈ ਮੇਰਾ ਵੀ ਰਿਸ਼ਤੇਦਾਰ ਹੋਵੇ, ਇਸ ਕਰ ਨਹੀਂ, ਮੈਂ ਕਹਿੰਦਾ ਮੈਂ ਹੋ ਸਕਦਾ ਕੋਈ ਰਿਸ਼ਤੇਦਾਰ ਜਾਮ 'ਚ ਫਸਿਆ ਹੋਵੇ, ਪਰ ਪਰ ਮਜਬੂਰੀ ਇਹ ਆ, ਆਪਣੀ ਗੱਲ ਰੱਖਣ ਲਈ ਇੱਕ ਵਾਰੀ ਕਿਸੇ ਨੂੰ ਪੰਜ ਦਸ ਮਿੰਟ ਲਈ ਕਰਨਾ ਹੀ ਪੈਂਦਾ ਆ।
ਤੁਹਾਡੇ ਨੇ ਸਾਰੇ ਕੋਈ ਬਾਹਰੋਂ ਥੋੜੀ ਨੇ, ਇਹ ਕੋਈ ਬੋਲਦੇ ਨਹੀਂ, ਸਾਰੇ ਇਧਰੋਂ ਇਧਰਲੇ ਹੋਣਗੇ।
ਉਹ ਆ ਅੱਜ ਦਾ ਸਾਡਾ ਧਰਨਾ ਨਹੀਂ ਇੱਥੇ ਹੈਗਾ।
ਉਹ ਗੱਲ ਦੇਖੋ, ਗੱਲ ਜਿਹੜੀ ਦੇਖੋ ਤੁਹਾਨੂੰ
ਮੇਰੀ ਗੱਲ ਸੁਣ, ਮੈਂ ਏਡੀ ਵੱਡੀ ਗੱਲ ਹੀ ਕਹਿ ਵੀ ਕੋਈ ਧਰਨਾ ਲੰਬਾ ਸਮਾਂ ਚੱਲਣਾ ਅੱਜ ਸਿਰਫ।
ਪਲੀਜ਼ ਕਰ ਲਓ, ਚਲੋ ਆਪਾਂ ਬੈਠ ਕੇ ਨਾ ਇਹਨੂੰ ਕਰ ਲਈਏ, ਇਹਨੂੰ ਆਪਾਂ ਕਰ ਲਈਏ, ਪਰ
ਹਾਂ, ਬਸ ਦੋ ਦੋ ਚਾਰ ਮਿੰਟ ਦੀ ਹੋ ਜਾਣਾ, ਦੋ ਚਾਰ ਮਿੰਟ, ਪੰਜ ਪੰਜ ਮਿੰਟ ਦੀ ਹੋ ਜਾਂਦਾ ਗੱਲ।
ਕਰਾਓ ਕਰਾਓ।
ਜਿਹੜੇ।
ਐ ਤਾਂ ਭੈਣ ਜਿਹੜਾ ਮਰਜ਼ੀ ਲਾ ਲਾ, ਜਿਹਦਾ ਵਾਲਾ ਆਵੇ, ਜਿਹੜਾ ਮਰਜ਼ੀ ਕਿਤੇ ਬਹਿ ਜੇ।
ਸ਼ੁਰੂਆਤ ਆਪਾਂ ਨਕੋਦਰ ਤੋਂ ਕੀਤੀ ਆ, ਜਿਹੜੀ ਸ਼ੁਰੂਆਤ ਸ਼ੁਰੂਆਤ ਆਪਾਂ ਨਕੋਦਰ ਤੋਂ ਕੀਤੀ ਆ, ਉਹ ਤੋਂ ਬਾਅਦ
ਜ਼ਿਆਦਾ ਦੱਸੋ ਮੈਂ।
ਹਾਂਜੀ, ਅੱਜ ਪ੍ਰਧਾਨ ਜੀ ਫੇਰ ਤੁਹਾਨੂੰ ਜਿਹੜਾ ਹੈਗਾ ਸੜਕਾਂ ਤੇ ਧਰਨੇ ਦੇਣੇ ਪੈ ਰਹੇ, ਕੀ ਕਹਿਣਾ ਚਾਹੋਗੇ?
ਦੇਖੋ, ਬੜੀ ਦੁੱਖ ਦੀ ਗੱਲ ਆ, ਸਾਲ ਬਾਈ ਦੇ ਵਿੱਚ ਜਦੋਂ ਤੇਈ ਚੜਿਆ ਸੀ ਤੇ ਇੱਕ ਤਰੀਕ ਨੂੰ ਅਸੀਂ ਧਰਨੇ ਤੇ ਬੈਠੇ ਸੀ। ਅੱਜ ਅਸੀਂ ਚੌਵੀ 'ਚ ਪੈਰ ਰੱਖਿਆ, ਫਿਰ ਸਾਨੂੰ ਧਰਨੇ ਤੇ ਬਹਿਣਾ ਪਿਆ, ਕਿਉਂਕਿ ਮੌਕੇ ਦੀਆਂ ਸਰਕਾਰਾਂ, ਚਾਹੇ ਉਹ ਪੰਜਾਬ ਦੀ ਸਰਕਾਰ ਹੋਵੇ, ਚਾਹੇ ਉਹ ਸੈਂਟਰ ਦੀ ਸਰਕਾਰ ਹੋਵੇ, ਇਹ ਖਾਸ ਕਰਕੇ ਪੰਜਾਬੀਆਂ ਦੇ ਨਾਲ ਧੱਕਾ ਹੋ ਰਿਹਾ। ਇਹ ਤਾਂ ਮੈਂ ਸਮਝਦਾ ਪੰਜਾਬ ਦੇ ਕਿਸਾਨਾਂ ਨਾਲ ਧੱਕਾ ਨਹੀਂ ਹੈ, ਪੰਜਾਬੀਆਂ ਨਾਲ ਧੱਕਾ ਆ। ਵੈਸੇ ਤਾਂ ਸਾਰੇ ਵਰਲਡ ਦੇ ਨਾਲ, ਸਾਰੇ ਇੰਡੀਆ ਨਾਲ ਹੀ ਧੱਕਾ ਆ, ਕਿਉਂਕਿ ਕੋਈ ਕਾਨੂੰਨ ਬਣਦਾ ਆ, ਉਹਦੇ 'ਚ ਪਹਿਲਾਂ ਰਾਏ ਮਸ਼ਵਰੇ ਪੁੱਛੇ ਜਾਂਦੇ ਆ ਵੀ ਕਿਹੜੇ ਕਾਨੂੰਨ ਦਾ ਕਿਹਨੂੰ ਫਾਇਦਾ ਹੋਣਾ, ਕਿਹਨੂੰ ਨੁਕਸਾਨ ਹੋਣਾ। ਅੱਜ ਪੰਜਾਬ ਆਪਾਂ ਸਾਰੇ ਇੰਡੀਆ ਦੀ ਗੱਲ ਕਰੀਏ, ਕੋਈ ਵੀ ਜਿਹੜੀ ਗੱਡੀ ਚਲਾਉਣ ਵਾਲਾ ਵਹੀਕਲ ਜਾਂ ਡਰਾਈਵਰ ਹੈਗਾ, ਕੋਈ ਵੀ ਕਿਸੇ ਚੀਜ਼ ਦਾ ਹੋਵੇ, ਚਾਹੇ ਉਹ ਮੋਟਰਸਾਈਕਲ ਦਾ ਹੋਵੇ, ਚਾਹੇ ਕਾਰ ਦਾ ਹੋਵੇ, ਚਾਹੇ ਉਹ ਟਰੱਕ ਦਾ ਹੋਵੇ, ਚਾਹੇ ਉਹ ਬੱਸ ਦਾ ਹੋਵੇ, ਜੇਕਰ ਉਹ ਐਕਸੀਡੈਂਟ ਹੋ ਜਾਂਦਾ ਆ, ਉਹਨੂੰ ਦਸ ਸਾਲ ਸਜ਼ਾ ਤੇ ਦਸ ਲੱਖ ਰੁਪਈਆ ਜੁਰਮਾਨਾ ਜੇ ਉਹ ਛੱਡ ਕੇ ਭੱਜ ਜਾਂਦਾ। ਜੇ ਉਹ ਪੁਲਿਸ ਨੂੰ ਇੰਟੀਮੇਸ਼ਨ ਦਿੰਦਾ, ਉੱਥੇ ਲੋਕੀ ਕੁੱਟ-ਕੁੱਟ ਵੀ ਕਈ ਵਾਰੀ ਮਾਰ ਦਿੰਦੇ ਆ, ਤੇ ਉਹਨੂੰ ਸੱਤ ਲੱਖ ਰੁਪਈਆ ਜੁਰਮਾਨਾ, ਸੱਤ ਸਾਲ ਸਜ਼ਾ। ਐਡੀ ਜ਼ਿਆਦਾ ਵੱਡੀ ਸਜ਼ਾ, ਮੈਂ ਸਮਝਦਾ ਕਿ ਉਹ ਬੰਦਾ ਕਿਤੇ ਕੋਈ ਹੈਪਨਿੰਗ ਹੋ ਜਾਂਦੀ, ਬੰਦੇ ਦਾ ਮਰਡਰ ਕਰ ਦਿੰਦੇ ਆ, ਉਹਨੂੰ ਅਠਾਰਾਂ ਵੀਹ ਸਾਲ ਦੀ ਸਜ਼ਾ ਹੁੰਦੀ, ਉਹ ਵੀ ਕੱਟ ਕੇ ਦਸ ਸਾਲ ਨੌਂ ਸਾਲ ਰਹਿ ਜਾਂਦੀ ਆ। ਤੇ ਇਹਨਾਂ ਨੇ ਕਿਉਂਕਿ ਪੰਜਾਬ ਦੀ ਛੱਡੋ, ਆਪਾਂ ਸਾਰੇ ਟਰੱਕ ਆਪਰੇਟਰਾਂ ਦੀ ਗੱਲ ਕਰਦੇ ਆ, ਸਾਰੇ ਡਰਾਈਵਰਾਂ ਦੀ ਗੱਲ ਕਰਦੇ ਆ, ਕੋਈ ਡਰਾਈਵਰ ਨਹੀਂ ਚਾਹੁੰਦਾ ਕਿ ਮੇਰੇ ਥੱਲੇ ਗੱਡੀ ਥੱਲੇ ਆ ਕੇ ਕੁੱਤਾ ਵੀ ਮਰੇ। ਜੇ ਟਰੱਕਾਂ ਵਾਲੇ ਸਾਡੇ ਬਹੁਤੇ ਜਿਹੜੇ ਹੈਗੇ ਆ, ਤੁਸੀਂ ਦੇਖਦੇ ਹੋਣੇ ਆ, ਕਈ ਵਾਰ ਅੱਗੇ ਕੁੱਤਾ ਆ ਜਾਂਦਾ, ਕੁੱਤੇ ਨੂੰ ਬਚਾਉਂਦਾ ਬਚਾਉਂਦਾ ਗੱਡੀ ਪਲਟਾ ਲੈਂਦਾ ਆ। ਤੇ ਅੱਜ ਆਪਾਂ ਇਹੋ ਜਿਹੇ ਕਾਲੇ ਕਾਨੂੰਨ ਥੋਪ ਰਹੇ ਆ, ਜਿਹਨੂੰ ਲੈ ਕੇ ਪੰਜਾਬ ਦੇ ਟਰੱਕ ਆਪਰੇਟਰ ਇੰਡੀਆ ਲੈਵਲ ਤੇ ਵੀ ਗੱਲ ਚੱਲ ਰਹੀ ਆ, ਇੰਡੀਆ ਲੈਵਲ ਤੇ ਸਟ੍ਰਾਈਕਾਂ ਵੀ ਚੱਲ ਰਹੀਆਂ, ਰੋਡ ਵੀ ਜਾਮ ਹੋ ਰਹੇ ਆ। ਉਹਦੀ ਲੜੀ ਦੇ ਤਹਿਤ ਅਸੀਂ ਅੱਜ ਨਕੋਦਰ 'ਚ ਕੀਤਾ ਸੀ ਸਾਡਾ ਕੰਮ ਅੱਜ ਰੋਡ ਜਾਮ, ਕਿਉਂਕਿ ਨਕੋਦਰ ਜ਼ਿਲ੍ਹੇ ਦੀ ਮੀਟਿੰਗ ਸੀ। ਜ਼ਿਲ੍ਹੇ ਦੀ ਮੀਟਿੰਗ ਕਰਨ ਉਪਰੰਤ ਮੇਰੇ ਸਾਰੇ ਭਰਾਵਾਂ ਨੇ ਸਲਾਹ ਕੀਤੀ ਕਿ ਅੱਜ ਇੱਕ ਸਰਕਾਰ ਨੂੰ ਇਹ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਜਾਵੇ ਵੀ ਜਿਹੜੇ ਆਪਾਂ ਕਾਲੇ ਕਾਨੂੰਨ ਲੈ ਕੇ ਆਏ ਹੋ, ਨਾ ਤਾਂ ਪੰਜਾਬ ਦਾ ਕੋਈ ਸਿਆਸੀ ਲੀਡਰ ਬੋਲਦਾ। ਮੈਨੂੰ ਨਹੀਂ ਸਮਝ ਆਉਂਦੀ ਕਿ ਵੋਟਾਂ ਵਾਰੀ ਤਾਂ ਬੋਲਦੇ ਆ, ਸਾਰੀਆਂ ਪੰਜਾਬ ਦੀਆਂ ਪਾਰਟੀਆਂ ਬੋਲਦੀਆਂ, ਅੱਜ ਕਿਸੇ ਸਿਆਸੀ ਪਾਰਟੀ ਦਾ ਇਸ ਆਪਣੇ ਬਿੱਲ ਦੇ ਖਿਲਾਫ ਮੈਂ ਕੋਈ ਬਿਆਨ ਨਹੀਂ ਸੁਣਿਆ। ਇਹ ਤੋਂ ਮਾੜੀ ਗੱਲ ਪੰਜਾਬ ਦੇ ਲਈ ਕੀ ਹੋਊਗੀ ਕਿ ਜਦੋਂ ਵੋਟਾਂ ਦੀ ਵਾਰੀ ਆਉਂਦੀ ਆ, ਅਸੀਂ ਵੱਖ-ਵੱਖ ਮੁੱਦੇ ਕੱਢ ਕੇ ਲੈ ਆਉਂਦੇ ਆ, ਪਰ ਅੱਜ ਜੋ ਵਿਤਕਰਾ ਪੰਜਾਬ ਨਾਲ ਹੋ ਰਿਹਾ, ਆਪਾਂ ਪੰਜਾਬੀ ਉਹ ਪੰਜਾਬ 'ਚ ਰਹਿੰਦੇ ਆ। ਜੇ ਪੰਜਾਬ ਦੇ ਵਿੱਚ ਹੁਣ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਪਿਛਲੀ ਵਾਰੀ ਉਹ ਸਰਕਾਰ ਆਉਣ ਤੋਂ ਪਹਿਲਾਂ ਜਦੋਂ ਰੈਲੀਆਂ ਦੇ ਵਿੱਚ ਕੇਜਰੀਵਾਲ ਸਾਹਿਬ ਆਏ ਸੀ, ਭਗਵੰਤ ਮਾਨ ਜੀ ਆਏ ਸੀ, ਉਸ ਤੋਂ ਬਾਅਦ ਸਾਡੀ ਮੀਟਿੰਗ ਹੋਈ ਪਿਛਲੇ ਸਮੇਂ ਦੇ ਵਿੱਚ। ਪਿਛਲੇ ਸਾਲ ਅਸੀਂ ਵੀਹ ਤਰੀਕ ਨੂੰ ਪਹਿਲਾਂ ਫਿਲੌਰ ਬੰਦ ਕੀਤਾ, ਫਿਰ ਸਰਕਾਰ ਨੇ ਇੱਕ ਕਮੇਟੀ ਬਣਾਈ, ਪਰ ਫਿਰ ਪਹਿਲੀ ਤਰੀਕ ਨੂੰ ਜਾ ਕੇ ਅਸੀਂ ਅਠਾਈ ਤਰੀਕ ਨੂੰ ਸ਼ੰਭੂ ਬੰਦ ਕਰਤਾ। ਪੰਜ ਦਿਨ ਅਸੀਂ ਸ਼ੰਭੂ ਬਾਰਡਰ ਤੇ ਬੈਠੇ ਰਹੇ। ਐਂਡ ਤੇ ਇੱਕ ਕਮੇਟੀ ਬਣਾਈ, ਇਹ ਪੰਜਾਬ ਦੇ ਟਰੱਕ ਆਪਰੇਟਰਾਂ ਦੀ ਜਿਹੜੀ ਗੱਲ ਆ ਉਹ ਕੀਤੀ ਜਾਊਗੀ। ਉਹਦੇ ਸਾਡੀਆਂ ਮੰਗਾਂ ਕੀ ਸੀ ਕਿ ਓਵਰਲੋਡਿੰਗ ਸੁਪਰੀਮ ਕੋਰਟ ਦੀ ਰੂਲਿੰਗ ਆ, ਇਹਨੂੰ ਬੰਦ ਕਰਾਓ ਤਾਂ ਕਿ ਜਿਹੜੇ ਐਕਸੀਡੈਂਟ ਹੋ ਰਹੇ ਆ, ਬਾਕੀ ਟਰੱਕਾਂ ਨੂੰ ਕੰਮ ਨਹੀਂ ਮਿਲਦਾ। ਇੱਕ ਟਰੱਕ ਪੰਦਰਾਂ ਸੋਲਾਂ ਟਨ ਪਾਸ ਆ, ਸੱਤ ਸੱਠ ਟਨ ਮਾਲ ਲੋਡ ਕਰਕੇ ਜਾ ਰਿਹਾ।
ਉੱਥੇ ਟੋਲ ਪਲਾਜ਼ਾ ਵਾਲੇ ਉਹਦੀ ਡਬਲ ਪਰਚੀ ਕੱਟ ਕੇ ਉਹਨੂੰ ਛੱਡੀ ਜਾ ਰਿਹਾ। ਕਾਨੂੰਨ ਇਹ ਕਹਿੰਦਾ ਜਾਂ ਤਾਂ ਜਿੰਨਾ ਹੈਗਾ ਟੋਲ ਚਾਰ ਸੌ ਲਓ ਜਾਂ ਚਾਰ ਹਜ਼ਾਰ ਰੁਪਈਆ ਲਓ, ਕਿਉਂਕਿ ਉਹ ਵਿੱਚ ਵਿਚਾਲੇ ਰਸਤੇ ਕੱਢ ਕੇ ਪੈਸੇ ਕਮਾ ਰਹੇ ਆ। ਉਹਦੀ ਜਾਂਚ ਕਰਾਉਣੀ ਚਾਹੀਦੀ ਸਰਕਾਰ ਨੂੰ। ਅੱਜ ਸਰਕਾਰ ਆਈ ਨੂੰ ਦੋ ਸਵਾ ਦੋ ਸਾਲ ਹੋ ਗਏ ਆ। ਉਸ ਤੋਂ ਬਾਅਦ ਦੂਜਾ ਟਰੈਕਟਰ ਟਰਾਲੀਆਂ ਦਾ ਮੁੱਦਾ ਹਾਈ ਕੋਰਟ ਦੇ ਵਿੱਚੋਂ ਜਿੱਤੇ ਹੋਏ ਆ, ਉਹ ਕਿਤੇ ਲਾਗੂ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ। ਆਪਾਂ ਹੁਕਮ ਹਾਈ ਕੋਰਟ ਦੇ ਦੀਆਂ ਗੱਲ ਕਰਦੇ ਆ, ਉਹ ਲਾਗੂ ਨਹੀਂ ਹੋ ਰਿਹਾ। ਉਸ ਤੋਂ ਬਾਅਦ ਅਗਲੀ ਅਗਲੀ ਗੱਲ ਜਿਹੜੀ ਪੰਜਾਬ ਦੇ ਵਿੱਚ, ਮੈਂ ਸਮਝਦਾ ਹਿਮਾਚਲ ਦੀ ਸਰਕਾਰ, ਕਹਿੰਦੇ ਹਿਮਾਚਲ ਦੀ ਸਰਕਾਰ ਮਾੜੀ ਆ, ਪਰ ਮੈਂ ਸਮਝਦਾ ਕਿ ਉਹ ਚੰਗੀ ਸਰਕਾਰ ਆ। ਜਿਹੜੀ ਉਹ ਸਰਕਾਰ ਹੁੰਦੀ ਆ, ਉਹਦਾ ਫਰਜ਼ ਬਣਦਾ ਆ ਕਿ ਜੋ ਰੁਜ਼ਗਾਰ ਆ ਮੇਰੇ ਇੱਥੇ ਦੇ ਰਹਿਣ ਵਾਲੇ ਲੋਕਾਂ ਨੂੰ ਮਿਲੇ। ਜੇ ਅਸੀਂ ਨਕੋਦਰ ਨੂੰ ਬਿਲੋਂਗ ਕਰਦੇ ਆ, ਅਸੀਂ ਨਕੋਦਰ ਨੂੰ ਬਿਲੋਂਗ ਕਰਦੇ ਆ, ਇੱਥੇ ਦੇ ਲੋਕ ਇਕੱਠੇ ਹੋ ਗਏ, ਭਰਾ ਇਕੱਠੇ ਹੋ ਗਏ, ਇੱਕ ਇੱਕ ਯੂਨੀਅਨ ਬਣਾਈ ਆ ਜਿੱਥੇ ਹਰ ਇੱਕ ਗਰੀਬ ਅਮੀਰ ਨੂੰ ਬਰਾਬਰ ਕੰਮ ਮਿਲੇ। ਉੱਥੇ ਜਿਹੜੇ ਹਿਮਾਚਲ ਦੇ ਵਿੱਚ ਵੀ ਐਵੇਂ ਯੂਨੀਅਨ ਚੱਲਦੀਆਂ, ਪਰ ਬਦਕਿਸਮਤੀ ਇਹ ਆ ਸਾਡੀ ਸਰਕਾਰਾਂ ਕੀ ਚਾਹੁੰਦੀਆਂ ਆ ਵੀ ਇਹ ਮਿੱਲਾਂ ਦਾ ਧੂੰਆਂ ਤੇ ਅਸੀਂ ਫੱਕੀਏ ਤੇ ਮਾਲ ਹਿਮਾਚਲ ਦੀਆਂ ਟਰੱਕਾਂ ਆ ਕੇ ਲੋਡ ਕਰਨ। ਸਾਡੇ ਨਾਲ ਅੱਜ ਵਿਤਕਰਾ ਕੀ ਹੋ ਰਿਹਾ ਕਿ ਜੇ ਹਿਮਾਚਲ ਦੇ ਵਿੱਚ ਸਾਡਾ ਟਰੱਕ ਜਾਂਦਾ, ਉਹਨੂੰ ਹਿਮਾਚਲ 'ਚ ਲੋਡ ਨਹੀਂ ਕਰਨ ਦਿੱਤਾ ਜਾਂਦਾ। ਉਹ ਸਰਕਾਰ ਉੱਥੇ ਦੀ ਕਹਿੰਦੀ ਆ ਵੀ ਅਸੀਂ ਲੋਕਲ ਬੰਦਿਆਂ ਤੋਂ ਕੰਮ ਕਰਾਉਣਾ। ਜਦੋਂ ਪੰਜਾਬ ਦੇ ਵਿੱਚ ਆਉਂਦੇ ਆ ਤੇ ਪੰਜਾਬ ਦੇ ਟਰੱਕਾਂ ਨੂੰ ਫੇਰ ਪਹਿਲ ਨਹੀਂ ਦਿੱਤੀ ਜਾਂਦੀ, ਇੱਥੋਂ ਵੀ ਹਿਮਾਚਲ ਦੇ ਲੋਡ ਕਰਦੇ ਆ। ਇਹ ਸਿਸਟਮ ਨੂੰ ਬੰਦ ਕਰਾਵਾਂਗੇ, ਪੰਜਾਬ ਦੇ ਵਿੱਚ ਪੰਜਾਬ ਦੇ ਟਰੱਕ ਚੱਲਣਗੇ। ਔਰ ਜਿਹੜਾ ਚੋਣ ਆ, ਪ੍ਰਧਾਨ ਦੀ ਚੋਣ ਆ, ਮੈਂ ਸਮਝਦਾ ਟਰੱਕਾਂ ਵਾਲੇ ਚੋਣ ਕਰਾਉਣ, ਵਿੱਚੋਂ ਨੁਮਾਇੰਦੇ ਨਿਕਲ ਕੇ ਚੋਣ ਕਰਾਉਣ, ਤਾਂ ਕਿ ਕੋਈ ਵੀ ਜਿਹੜਾ ਨੁਮਾਇੰਦਾ ਹੋਵੇ ਟਰੱਕਾਂ, ਜਿਹਨੂੰ ਟਰੱਕਾਂ ਵਾਲਿਆਂ ਦਾ ਦਰਦ ਪਤਾ ਹੋਵੇ, ਉਹ ਕਰੇ। ਜਿਹੜੇ ਇਦਾਂ ਦੀਆਂ ਮੰਗਾਂ ਆ, ਆ ਟਰੱਕਾਂ ਵਾਲਿਆਂ ਦੀ ਪੰਜਾਬ- ਪੰਜਾਬ ਦੇ ਵਿੱਚ ਸ਼ਰੇਆਮ ਲੁੱਟ ਹੁੰਦੀ, ਬਿਹਾਰ ਤੋਂ ਅਸੀਂ ਅੱਗੇ ਨਿਕਲ ਗਏ ਆ। ਜਿਹੜੀ ਜਿਹੜੀ ਪੰਜਾਬ ਦੀ ਗੱਲ ਆ, ਪੰਜਾਬ ਬਿਹਾਰ ਨਾਲੋਂ ਅੱਗੇ ਨਿਕਲ ਗਿਆ। ਕਾਰਨ ਕੀ ਆ ਕਿ ਪੰਜਾਬ ਦੇ ਵਿੱਚ ਜਿਹੜੀ ਹਾਈਵੇ ਤੇ ਆਰਟੀਏ ਦਫ਼ਤਰ, ਡੀਟੀਓ ਦਫ਼ਤਰ, ਆਪਣੇ ਪੀ ਐਮਵੀਆਈ ਦਫ਼ਤਰ, ਪਾਸਿੰਗ ਪੂਸਿੰਗ ਦਾ ਸਿਸਟਮ, ਕਾਗਜ਼ਾਂ ਦਾ ਸਿਸਟਮ ਬਹੁਤ ਗੁੰਝਲਾ ਬਣ ਚੁੱਕਾ। ਸਾ- ਸਾਰੀਆਂ ਮੰਗਾਂ ਲੈ ਕੇ ਮੁੱਖ ਮੰਤਰੀ ਸਾਹਿਬ ਨੂੰ ਜਾਣੂ ਕਰਾ ਰਹੇ ਆ।
ਪ੍ਰਧਾਨ ਜੀ, ਵੈਸੇ ਇਹ ਜਿਹੜਾ ਹੈਗਾ ਵਾ ਐਲਾਨ ਤਾਂ ਸੈਂਟਰ ਸਰਕਾਰ ਦਾ ਹੈਗਾ, ਤੁਹਾਨੂੰ ਜਿਹੜੀਆਂ ਹੈਗੀਆਂ ਪੰਜਾਬ ਦੀਆਂ ਸੜਕਾਂ ਰੋਕ ਕੇ ਜਿਹੜਾ ਹੈਗਾ ਲੱਗਦਾ ਕਿ ਇਹ ਜਿਹੜਾ ਤੁਹਾਨੂੰ ਹੱਲ ਹੋ ਜਾਊਗਾ ਇਸ ਚੀਜ਼ ਦਾ?
ਦੇਖੋ, ਪਹਿਲੀ ਗੱਲ ਸੈਂਟਰ ਦਾ ਮੈਂ ਵੀ ਸਮਝਦਾ ਸੈਂਟਰ ਦਾ ਆ, ਸੈਂਟਰ ਤੇ ਆਲ ਇੰਡੀਆ ਤੇ ਲੜ ਰਹੇ ਆ, ਪਰ ਜਿਹੜਾ ਹਾਈਵੇ ਬੰਦ ਕਰਨ ਜਾ ਰਿਹਾ ਉਹ ਸੈਂਟਰ ਦਾ ਹਾਈਵੇ ਆ, ਨੈਸ਼ਨਲ ਹਾਈਵੇ ਜੰਮੂ ਤੋਂ ਦਿੱਲੀ।
ਇਹਦਾ ਇਸ ਤੋਂ ਬਾਅਦ ਜੇ ਅੱਜ ਸੰਘਰਸ਼ ਕਿ ਗਾਂਹ ਵੀ ਕੋਈ ਕਰ ਰਹੇ ਹੋ ਤੁਸੀਂ?
ਨਹੀਂ, ਇਹਦੀ ਤਾਂ ਸ਼ੁਰੂਆਤ ਕੀਤੀ ਅੱਜ ਤਾਂ ਸਰ ਮੈਂ ਸਰਕਾਰ ਨੂੰ ਜਗਾਉਣਾ ਚਾਹੁੰਦੇ ਸੀ ਵੀ ਪੰਜਾਬ ਸਰਕਾਰ ਵੀ ਜਾਗੇ ਤੇ ਪੰਜਾਬ ਦੇ ਪੋਲੀਟੀਸ਼ੀਅਨ ਵੱਖ-ਵੱਖ ਪਾਰਟੀਆਂ ਦੇ ਜਿਹੜੇ ਵੋਟਾਂ ਦੇ ਟਾਈਮ ਦੇ ਉੱਤੇ ਬਿਆਨ ਦਿੰਦੇ ਉਹ ਵੀ ਜਾਗਣ ਤੇ ਪੰਜਾਬ ਦੀ ਆਪਾਂ ਗੱਲ ਕਰੀਏ, ਪੰਜਾਬ ਦੇ ਜਾਂ ਨਾਲ ਧੱਕਾ ਵਿਤਕਰਾ ਹੋਣ ਲੱਗਾ।
ਅਗਲਾ ਸੰਘਰਸ਼ ਕੀ ਹੋਵੇਗਾ ਤੁਹਾਡਾ?
ਅਠਾਰਾਂ ਤਰੀਕ ਨੂੰ ਜਿਹੜੀ ਅੱਜ ਤਰੀਕ ਤੈਅ ਹੋ ਗਈ ਆ, ਅਠਾਰਾਂ ਤਰੀਕ ਨੂੰ ਨੈਸ਼ਨਲ ਹਾਈਵੇ ਜਿਹੜਾ ਆ ਉਹ ਬੰਦ ਕਰਤਾ, ਉਹ ਪੱਕੇ ਸਮੇਂ ਲਈ। ਉਹਦੇ ਸਾਰੇ ਪ੍ਰਬੰਧ ਜਿਹੜੇ ਆ ਅੱਜ ਤੋਂ ਕਰਨੇ ਸ਼ੁਰੂ ਕਰਤੇ ਆ।
ਕਿਹੜਾ ਹਾਈਵੇ ਬੰਦ ਕੀਤਾ ਜਾਊਗਾ?
ਇਹ ਜੰਮੂ ਤੋਂ ਜਿਹੜਾ ਦਿੱਲੀ ਹਾਈਵੇ ਆ, ਸਤਲੁਜ ਪੁਲ ਦੇ ਉੱਤੇ ਜਾ ਕੇ ਬੈਠਾਂਗੇ, ਦੋਨੋਂ ਸੜਕਾਂ ਜਿਹੜੀਆਂ ਪੱਕੇ ਸਮੇਂ ਲਈ ਬੰਦ ਕਰਾਂਗੇ ਔਰ ਜਿਹੜਾ ਉਹਦਾ ਧਰਨਾ ਆ ਉਦੋਂ ਸਮਾਪਤ ਕਰਾਂਗੇ ਜਦੋਂ ਦੋਨੇ ਮੰਗਾਂ ਜਿਹੜੀਆਂ ਸਾਡੇ ਪੰਜਾਬ ਸਰਕਾਰ ਨਾਲ ਮੰਗਾਂ ਔਰ ਸੈਂਟਰ ਸਰਕਾਰ ਨਾਲ। ਮੈਂ ਸੈਂਟਰ ਦੀ ਤਾਂ ਚਲੋ ਗੂੰਗੀ ਬੋਲੀ ਸਰਕਾਰ, ਵੱਡੀ ਸਰਕਾਰ ਹੈ, ਨਹੀਂ ਸੁਣਨੀ। ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ, ਉਹਨਾਂ ਨੂੰ ਚਾਹੀਦਾ ਪੰਜਾਬੀਆਂ ਨੂੰ ਵੱਡਾ ਦਿਲ ਦਿਖਾਉਣ। ਜਿਹੜੇ ਟਰੱਕਾਂ ਦੇ ਮੰਗਾਂ ਆ, ਅਸੀਂ ਨਹੀਂ ਚਾਹੁੰਦੇ ਅਸੀਂ ਸੜਕਾਂ ਰੋਕੀਏ, ਕਿਸੇ ਨੂੰ ਤੰਗੀ ਪਰੇਸ਼ਾਨੀ ਆਵੇ, ਪਰ ਉਹ ਇਹਦਾ ਮਸਲੇ ਹੱਲ ਕਰਨ। ਸੋ ਅਸੀਂ ਤਾਂ ਉਹਦੇ ਲਈ ਇੱਕ ਅੱਜ ਸ਼ੁਰੂਆਤ ਕੀਤੀ ਸੀ, ਮੀਟਿੰਗ ਸੀ। ਉਸ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਭਾਜੀ, ਕੀ ਨਾਮ ਜੀ?
ਗੁਰਵੀਰ ਸਿੰਘ ਹੈ ਜੀ।
ਤੁਸੀਂ ਵੀ ਧਰਨੇ ਦੇ ਵਿੱਚ ਸ਼ਾਮਲ ਹੋਏ ਆ ਨਕੋਦਰ ਦੇ ਵਿੱਚ?
ਹਾਂਜੀ, ਸ਼ਾਮਲ ਆ ਵੀਰ ਜੀ।
ਤੇ ਕਿਹੜੀ ਬੱਸ ਚਲਾਉਂਦੇ ਤੁਸੀਂ?
ਰੋਡਵੇਜ ਤੇ ਜੀ।
ਕੀ ਲੱਗਦਾ ਕਿ ਜਿਹੜਾ ਹੈਗਾ ਕੇਂਦਰ ਸਰਕਾਰ ਵੱਲੋਂ ਇਹ ਅ, ਐਲਾਨ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਆ?
ਇਹ ਬਹੁਤ ਮਾਰੂ ਨੀਤੀਆਂ ਜੀ, ਇਹ ਇਹ ਨਹੀਂ ਹੋਣੇ ਚਾਹੀਦੇ, ਕਿਸੇ ਦੇ ਵੀ ਲਾਗੂ ਹੋ ਸਕਦੀਆਂ ਇਹ।
ਕੀ ਨੀਤੀਆਂ ਕੀ ਉਹਨਾਂ ਨੇ ਲਾਗੂ ਕੀਤੀਆਂ?
ਇਹ ਨੀਤੀਆਂ ਇਹ ਹੈ ਵੀ ਮੰਨ ਕੇ ਚਲੋ ਐਕਸੀਡੈਂਟ ਹੋ ਜਾਂਦਾ ਵੀ ਜੇ ਡਰਾਈਵਰ ਗੱਡੀ ਛੱਡ ਕੇ ਭੱਜੂਗਾ, ਉਹਨੂੰ ਦਸ ਸਾਲ ਦੀ ਕੈਦ ਆ, ਪੰਜ ਲੱਖ ਰੁਪਏ ਜੁਰਮਾਨਾ ਗਾ, ਜੋ ਕਿ ਬਹੁਤ ਗਲਤ ਹੈ।
ਤੇ ਹੁਣ ਤੁਸੀਂ
ਬਿੱਲ ਵਾਪਸ ਲੈਣਾ ਚਾਹੀਦਾ ਹੈ।
ਠੀਕ।
ਫੈਮਲੀਆਂ ਵਾਲੇ ਕਿੱਧਰ ਜਾਣ? ਅਸੀਂ ਇੱਥੇ ਦੋ ਢਾਈ ਸੌ ਕਿਲੋਮੀਟਰ ਦੂਰ ਜਾਣਾ।
ਜਿਨ੍ਹਾਂ ਨੇ ਚਾਰ ਚਾਰ ਸੌ
ਉੱਤੋਂ ਠੰਡ ਦਾ ਟਾਈਮ ਹੈ, ਧੁੰਦ ਦਾ ਪਤਾ ਕੋਈ ਨਹੀਂ।
ਕੀ ਮੰਗ ਕਰਦੇ ਆ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਕਾਨੂੰਨ ਸਹੀ ਹੋਣੇ ਚਾਹੀਦੇ ਸਰ, ਪਬਲਿਕ ਹੈਰਾਨ ਪਬਲਿਕ ਨੂੰ ਹੈਰਾਨ ਨਾ ਕਰਨ ਇਹ।
ਰਾਹ ਦਿਓ ਨਾਲ ਜਾਣ।
ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਦੀਪਕ ਹੈ ਜੀ।
ਸਰ, ਜਿਹੜੇ ਇਹ ਧਰਨੇ ਲੱਗ ਰਹੇ ਆ, ਕਿਸ ਤਰ੍ਹਾਂ ਦੇਖਦੇ ਆ?
ਨਹੀਂ, ਧਰਨਾ ਇਹਨਾਂ ਦੀ ਗੱਲ ਵਾਜਬ ਹੈ, ਸਹੀ ਕਰ ਰਹੇ ਹੈ।
ਤੁਹਾਡੇ ਵਾਸਤੇ ਵੀ ਨਾਲ।
ਨਹੀਂ, ਮੈਂ ਮੰਨਦਾ ਇਹ ਗੱਲ, ਮੈਂ ਵੀ ਟਰੱਕਾਂ ਵਾਲੇ ਕੰਮਾਂ ਨਾਲ ਬਿਲੋਂਗ ਰੱਖਦਾ, ਪਰ ਪਰਿਵਾਰ ਨਾਲ ਹੈ। ਤੁਸੀਂ ਵੀ ਦੇਖੋ, ਇੱਕ ਮਿੰਟ ਲੱਗਿਆ ਤੁਸੀਂ ਬ- ਜਾਮ ਕਰਤਾ। ਸਾਨੂੰ ਜਾਣ ਦਿਓ, ਜਵਾਕ ਨਾਲ ਹੈ, ਪਰਿਵਾਰ ਨਾਲ ਹੈ। ਕਾਨੂੰਨ ਗਲਤ ਹੈ, ਇਹ ਵੀ ਮੰਨਦੇ ਹਾਂ ਅਸੀਂ।
ਇਹਨਾਂ ਦੀਆਂ ਮੰਗਾਂ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਆ?
ਬਿਲਕੁਲ ਜਾਇਜ਼ ਮੰਗਾਂ ਇਹਨਾਂ ਦੀਆਂ।
ਜੋ ਡਰਾਈਵਰ।